Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਅਣਡਿੱਠਾ ਪੈਰਾ ਰਚਨਾ ਕਰਾਂਗੇ। ਮਤਲਬ ਕਿ ਇੱਕ ਪੈਰਾ ਤੁਹਾਨੂੰ ਦਿੱਤਾ ਹੈ, ਉਹਦੇ ਵਿੱਚ ਤੁਸੀਂ ਕੁਐਸਚਨ ਲੱਭਣੇ ਆ, ਜਿਵੇਂ ਕੰਪ੍ਰੀਹੈਂਸ਼ਨ ਹੁੰਦਾ, ਠੀਕ ਹੈ। Now let's start. ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਅੱਗੇ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਦੀਪੂ: ਟਮਾਟਰ ਤਾਂ ਕੱਚੇ ਵੀ ਸਵਾਦ ਲੱਗਦੇ ਨੇ। ਰਮੀ: ਤੈਨੂੰ ਤਾਂ ਪਤਾ ਹੀ ਨਹੀਂ, ਟਮਾਟਰ ਕੱਚੇ ਵੀ ਖਾਈਦੇ ਹਨ। ਜਿਵੇਂ ਮੂਲੀ ਕੱਚੀ ਵੀ ਖਾਈਦੀ ਹੈ ਤੇ ਇਸ ਦੀ ਸਬਜ਼ੀ ਵੀ ਬਣਦੀ ਹੈ। ਯਾਨੀ ਕਿ ਉਹ ਕਹਿੰਦਾ ਕਿ ਟਮਾਟਰ ਕੱਚੇ ਵੀ ਖਾਈਦੇ ਆ, ਤੇ ਫਿਰ ਉਹਦਾ ਦੋਸਤ ਕਹਿੰਦਾ ਵਾ ਕਿ ਤੈਨੂੰ ਨਹੀਂ ਪਤਾ ਕਿ ਜਿਵੇਂ ਮੂਲੀ ਕੱਚੀ ਖਾਈ ਜਾਂਦੀ ਹੈ ਤੇ ਉਹਦੀ ਸਬਜ਼ੀ ਬਣਦੀ ਹੈ, ਉਵੇਂ ਟਮਾਟਰਾਂ ਦੀ ਵੀ ਸਬਜ਼ੀ ਬਣਦੀ ਹੈ ਤੇ ਉਹ ਵੀ ਕੱਚੇ ਖਾਏ ਜਾਂਦੇ ਹਨ। ਰਾਜੂ: ਪਿਛਲੇ ਸਾਲ ਸਾਡੇ ਮੂਲੀਆਂ ਤੇ ਸ਼ਲਗਮ ਬਹੁਤ ਹੋਏ। ਇਹ ਕੌਣ ਕਹਿੰਦੇ? ਤੀਸਰਾ ਇਹਨਾਂ ਦਾ ਮਿੱਤਰ ਹੈਗਾ ਰਾਜੂ, ਜਿਹੜੇ ਕਿ ਸਬਜ਼ੀਆਂ ਉਗਾਉਂਦੇ ਆ, ਤੇ ਉਹਨੇ ਕਿਹਾ ਕਿ ਸਾਡੇ ਮੂਲੀਆਂ ਤੇ ਸ਼ਲਗਮ ਬਹੁਤ ਹੋਏ। ਰਮੀ: ਅੱਛਾ, ਤੁਸੀਂ ਹੋਰ ਕੀ ਬੀਜਦੇ ਹੁੰਦੇ ਹੋ? ਰਾਜੂ: ਬਾਪੂ ਜੀ ਕਿੰਨਾ ਕੁਝ ਬੀਜ ਛੱਡਦੇ ਹਨ। ਆਲੂ, ਕੱਦੂ, ਟੀਂਡੇ, ਟਮਾਟਰ, ਭਿੰਡੀ, ਤੋਰੀ, ਘੀਆ ਤੋਰੀ, ਹਰੀਆਂ ਮਿਰਚਾਂ ਆਦਿ। ਲੰਬੜਦਾਰ ਤਾਂ ਅਰਬੀ ਵੀ ਬੀਜਦਾ ਹੈ। ਲੰਬੜਦਾਰ, ਇਹ ਹੁਣ ਕਿਸੇ ਹੋਰ ਬਾਰੇ ਗੱਲ ਕਰਦੇ ਪਏ, ਠੀਕ ਹੈ। ਰਮੀ: ਕਿਉਂ ਦੀਪੂ, ਤੁਸੀਂ ਕੀ ਬੀਜਦੇ ਹੋ? ਰਮੀ ਨੇ ਪਹਿਲੇ ਰਾਜੂ ਨੂੰ ਪੁੱਛਿਆ ਸੀ, ਹੁਣ ਰਾਜੂ ਨੇ ਉਹਨੂੰ ਪੁੱਛਿਆ, ਠੀਕ ਹੈ। ਦੀਪੂ: ਅਸੀਂ ਤਾਂ ਬੈਂਗਣ, ਗਾਜਰਾਂ, ਮੂਲੀਆਂ, ਕਰੇਲੇ ਤੇ ਖੀਰੇ ਬੀਜਦੇ ਹਾਂ। ਹੁਣ ਅਸੀਂ ਲਾਏ ਨੇ ਗੰਢੇ, ਲਸਣ ਤੇ ਮਟਰ। ਪਹਿਲੇ ਉਹ ਇਹ ਚੀਜ਼ਾਂ ਵੀ ਬੀਜਦੇ ਸੀ, ਹੁਣ ਉਹਨਾਂ ਨੇ ਕੀ ਲਾਇਆ? ਗੰਢੇ, ਲਸਣ ਤੇ ਮਟਰ, ਯਾਨੀ ਕਿ ਪਿਆਜ਼ ਨੂੰ ਕਹਿੰਦੇ। ਰਮੀ: ਅਸੀਂ ਤਾਂ ਸਾਰੇ ਸਬਜ਼ੀਆਂ ਸ਼ਹਿਰੋਂ ਹੀ ਲਿਆਉਂਦੇ ਹਨ। ਕਿੰਨੀਆਂ ਹੀ ਸਬਜ਼ੀਆਂ ਹੁੰਦੀਆਂ ਨੇ ਉੱਥੇ। ਰਾਜੂ: ਤੂੰ ਹੁਣ ਤੱਕ ਕਿਹੜੀਆਂ-ਕਿਹੜੀਆਂ ਸਬਜ਼ੀਆਂ ਖਾ ਕੇ ਦੇਖੀਆਂ ਹਨ? ਰਮੀ: ਬੈਂਗਣ, ਗੋਭੀ, ਗਾਜਰਾਂ, ਸਾਗ ਤੇ ਜਮੀਕੰਦ। ਫਸਟ ਕੁਐਸਚਨ ਆ, ਟਮਾਟਰ ਕਿਸ ਤਰ੍ਹਾਂ ਖਾਧੇ ਜਾਂਦੇ ਹਨ? ਇਹਦਾ ਆਨਸਰ ਸਾਨੂੰ ਫਸਟ ਲਾਈਨ 'ਚ ਮਿਲੇਗਾ, ਟਮਾਟਰ ਤਾਂ ਕੱਚੇ ਵੀ ਸਵਾਦ ਲੱਗਦੇ ਹਨ। ਠੀਕ ਹੈ, ਉਹਨੇ ਕੀ ਪੁੱਛਿਆ ਕਿ ਕਿਸ ਤਰ੍ਹਾਂ ਖਾਧੇ ਜਾਂਦੇ ਹਨ? ਟਮਾਟਰ ਕੱਚੇ ਹੀ ਖਾਧੇ ਜਾਂਦੇ ਹਨ। ਠੀਕ ਹੈ, ਪੁਆਇੰਟ ਟੂ ਪੁਆਇੰਟ ਅਸੀਂ ਆਨਸਰ ਲਿਖਣਾ ਹੈ ਤੇ ਸਬਜ਼ੀ ਵਿੱਚ ਵੀ ਪੈਂਦੇ ਹਨ, ਐਕਸਟਰਾ ਲਿਖਣ ਦੀ ਲੋੜ ਨਹੀਂ ਹੈ। ਨੈਕਸਟ ਹੈ, ਰਾਜੂ ਦੇ ਬਾਪੂ ਜੀ ਖੇਤਾਂ ਵਿੱਚ ਕੀ ਕੁਝ ਬੀਜਦੇ ਸਨ, ਜਾਂ ਮਤਲਬ ਕਿ ਕਿਹੜੀਆਂ ਸਬਜ਼ੀਆਂ ਬੀਜਦੇ ਸਨ? ਹੁਣ ਇੱਥੇ ਰਾਜੂ ਦੇ ਇਹ ਦੱਸਿਆ ਸੀ ਨਾ ਉਹਨੇ, ਆਲੂ, ਕੱਦੂ, ਟਮਾਟਰ, ਟੀਂਡੇ, ਤੋਰੀ, ਘੀਆ, ਹਰੀ ਮਿਰਚਾਂ, ਜੋ ਵੀ ਉਹਨੇ ਲਿਖਿਆ ਉਹ ਅਸੀਂ ਸਾਰਾ ਇੱਥੇ ਮੈਂਸ਼ਨ ਕਰ ਦੇਣਾ। ਮੂਲੀਆਂ, ਸ਼ਲਗਮ, ਆਲੂ, ਕੱਦੂ, ਟੀਂਡੇ, ਟਮਾਟਰ, ਭਿੰਡੀ, ਤੋਰੀ, ਘੀਆ ਤੋਰੀ ਤੇ ਹਰੀ ਮਿਰਚਾਂ ਆਦਿ। ਨੈਕਸਟ ਨੰਬਰ ਥਰਡ ਹੈ, ਰਮੀ ਹੋਰੀਂ ਕੀ ਬੀਜਦੇ ਹਨ? ਰਮੀ, ਹੁਣ ਰਮੀ ਅਸੀਂ ਦੇਖਾਂਗੇ ਰਮੀ ਕਿੱਥੇ ਹੈ। ਰਮੀ ਹੈਗਾ ਸੀ, ਇੱਥੇ ਰਮੀ, ਅਸੀਂ ਤਾਂ ਸਾਰੀਆਂ ਸਬਜ਼ੀਆਂ ਸ਼ਹਿਰੋਂ ਹੀ ਲਿਆਂਦੇ ਹਾਂ। ਇਹ ਰਮੀ ਲਾਸਟ 'ਚ ਕਹਿੰਦਾ ਸੀ ਬੈਂਗਣ, ਗੋਭੀ, ਗਾਜਰਾਂ, ਸਾਗ, ਠੀਕ ਹੈ। ਅਸੀਂ ਇੱਥੇ ਲਿਖਣਾ, ਰਮੀ ਹੋਰੀ ਕੀ ਬੀਜਦੇ ਸਨ? ਬੈਂਗਣ, ਗਾਜਰਾਂ, ਮੂਲੀ, ਕਰੇਲੇ, ਖੀਰੇ, ਲਸਣ ਤੇ ਮਟਰ, ਠੀਕ ਹੈ। ਰਮੀ ਹੋਣੀ ਸਬਜ਼ੀਆਂ ਕਿੱਥੋਂ ਲਿਆਂਦੇ ਸਨ? ਸ਼ਹਿਰੋਂ। ਕਿੱਥੋਂ ਲਿਆਂਦੇ ਸਨ? ਸ਼ਹਿਰੋਂ। ਰਮੀ ਨੇ ਹੁਣ ਤੱਕ ਕਿਹੜੀਆਂ ਕਿਹੜੀਆਂ ਸਬਜ਼ੀਆਂ ਖਾਧੀਆਂ ਸਨ? ਇਹ ਤੇ ਦੱਸਣਾ, ਹੁਣ ਤੱਕ ਤੂੰ ਕਿਹੜੀਆਂ ਕਿਹੜੀਆਂ ਸਬਜ਼ੀਆਂ ਖਾਧੀਆਂ ਨੇ? ਰਾਜੂ ਰਮੀ ਨੂੰ ਪੁੱਛਦਾ, ਉਹ ਕਹਿੰਦਾ ਮੈਂ ਬੈਂਗਣ, ਗੋਭੀ, ਗਾਜਰਾਂ, ਸਾਗ ਤੇ ਜਮੀਕਟ, ਠੀਕ ਹੈ। ਅਸੀਂ ਇੱਥੇ ਮੈਂਸ਼ਨ ਕਰ ਦਾਂਗੇ। ਨੈਕਸਟ ਹੈ, ਇਹ ਵਾਰਤਾਲਾਪ ਕਿੰਨਾ ਕਿੰਨਾ ਵਿਚਕਾਰ ਹੁੰਦੀ ਹੈ? ਯਾਨੀ ਕਿ ਕਿਹੜੇ ਕਿਹੜੇ ਦੋਸਤ ਆਪਸ ਵਿੱਚ ਗੱਲ ਕਰਦੇ ਹਨ? ਇਹ ਵਾਰਤਾਲਾਪ ਦੀਪੂ, ਰਮੀ, ਰਾਜੂ, ਇਹਨਾਂ ਵਿੱਚ ਹੀ ਹੁੰਦੀ, ਤਿੰਨ ਜਣਿਆਂ ਵਿੱਚ, ਠੀਕ ਹੈ। ਤੇ ਇੱਥੇ ਲੰਬੜਦਾਰ ਦਾ ਜ਼ਿਕਰ ਕੀਤਾ ਉਹਨਾਂ ਨੇ, ਉਹਨਾਂ ਵਾਰਤਾਲਾਪ ਨਹੀਂ ਹੋ ਰਹੀ, ਇਸ ਕਰਕੇ ਅਸੀਂ ਕੀ ਲਿਖਾਂਗੇ? ਦੀਪੂ, ਰਮੀ ਤੇ ਰਾਜੂ ਦੇ ਵਿਚਕਾਰ। ਆਪਣੀਆਂ ਮਨਪਸੰਦ ਪੰਜ ਸਬਜ਼ੀਆਂ ਦੇ ਨਾਂ ਲਿਖੋ: ਗੋਭੀ, ਮਟਰ, ਗਾਜਰ, ਟਿੰਡੇ, ਸਾਗ। ਤੁਸੀਂ ਕੋਈ ਵੀ ਜਿਹੜੀ ਤੁਹਾਨੂੰ ਪਸੰਦ ਉਹ ਲਿਖ ਸਕਦੇ ਹੋ। ਨੈਕਸਟ ਹੈ, 10 ਸਬਜ਼ੀਆਂ ਦੇ ਨਾਂ ਲਿਖੋ। ਇਹਦੇ ਵਿੱਚ ਕੋਈ ਵੀ ਸਬਜ਼ੀ ਆ, ਤੁਸੀਂ ਕੋਈ ਵੀ 10 ਇੱਥੇ ਨੋਟ ਕਰ ਸਕਦੇ ਹੋ। ਪੇਪਰ 'ਚ ਆ ਵੀ ਸਕਦਾ ਸੈਪਰੇਟ, ਜਾਂ ਇਹ ਵੀ ਆ ਸਕਦਾ ਕਿ ਤੁਸੀਂ ਜਾਂ ਤਾਂ ਤੁਹਾਨੂੰ ਕਿਹਾ ਜਾਏਗਾ ਪਾਲਕ ਦਾ ਪਿਕਚਰ ਬਣਾਓ, ਭਿੰਡੀ ਦੀ ਬਣਾਓ, ਜਾਂ ਕੋਈ ਆਪਣੀ ਮਨਪਸੰਦ ਸਬਜ਼ੀਆਂ ਦੇ ਨਾਂ ਲਿਖੋ, ਜਾਂ ਸਬਜ਼ੀਆਂ ਦੀ ਚਿੱਤਰ ਦਿੱਤੇ ਹੋਣਗੇ, ਉਹਦਾ ਨਾਮ ਲਿਖਣਾ, ਜਾਂ ਤੁਹਾਨੂੰ ਚਿੱਤਰ ਬਣਾਉਣ ਨੂੰ, ਜਿਵੇਂ ਪਾਲਕ ਦਾ ਚਿੱਤਰ ਬਣਾਓ, ਕੁਛ ਵੀ ਕੁਐਸਚਨ ਐਵੇਂ ਆ ਸਕਦਾ, ਠੀਕ ਹੈ।